ਜਿਸ ਤਰ੍ਹਾਂ ਕੁਠਾਲੀ ਵਿੱਚ ਪਾ ਕੇ ਸੋਨਾ ਗਰਮ ਕੀਤਾ ਜਾਂਦਾ ਹੈ, ਫਿਰ ਕੱਢ ਕੇ ਸ਼ੁੱਧ ਹੁੰਦਾ ਹੈ ਤੇ ਉਸ ਦੀ ਚਮਕ ਹੋਰ ਵੱਧ ਜਾਂਦੀ ਹੈ। ਇਸ ਤਰ੍ਹਾਂ ਬਾਬਾ ਜੀ ਨੇ ਬਹਾਲ ਦਾਸ ਜੀ ਨੂੰ ਹੋਰ ਸੇਵਾ ਲਾਈ ਕਿ ਇਹ ਸੋਨੇ ਦੀ ਤਰ੍ਹਾਂ ਚੰਗੀ ਤਰ੍ਹਾਂ ਚਮਕ ਫੜ ਜਾਣ। ਬਾਬਾ ਜੀ ਨੇ ਹੁਕਮ ਕੀਤਾ, ਬਹਾਲ ਦਾਸ, ਅੱਜ ਤੋਂ ਸ਼ੁਰੂ ਕਰਦੇ ਹਾਂ ਇੱਕ ਹੋਰ ਸੇਵਾ। ਉਹ ਇਹ ਹੈ ਕਿ ਸਾਡੇ ਕੋਲ ਰਹਿ ਕੇ ਮੂਲ ਮੰਤਰ ਦਾ ਸਵਾ ਲੱਖ ਪਾਠ ਚਾਲੀ ਦਿਨ ਵਿੱਚ ਕਰਨਾ ਹੈ। ਅੱਧੀ ਰਾਤ ਤੋਂ ਬਾਅਦ ਜਿਹੋ ਜਿਹਾ ਜਲ ਮਿਲੇ ਉਸ ਨਾਲ ਹੀ ਇਸ਼ਨਾਨ ਕਰਕੇ ਨਿਤਨੇਮ ਸ਼ੁਰੂ ਕਰਨਾ ਹੈ। ਅਗਲੇ ਦਸ ਦਿਨ ਗਲੇ ਤੱਕ ਪਾਣੀ ਵਿੱਚ ਖੜ੍ਹੇ ਹੋ ਕੇ ਕਰਨਾ ਹੈ। ਅਗਲੇ ਦਸ ਦਿਨ ਰੋੜਾਂ ਉੱਤੇ ਬੈਠ ਕੇ, ਫਿਰ ਦਸ ਦਿਨ ਪਦਮ ਆਸਣ ਕਰਕੇ ਤੇ ਅਖੀਰਲੇ ਦਸ ਦਿਨ ਹੱਥ ਦਾ ਇਸ਼ਾਰਾ ਕਰਕੇ ਸਾਹਮਣੇ ਦਰੱਖਤ ਦੇ ਟਾਹਣੇ ਉੱਪਰ ਬੈਠ ਕੇ ਕਰਨਾ ਹੈ। ਇਹ ਪਾਠ ਕਰਨ ਸਮੇਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਤੇ ਉੱਚੀ ਨਿਗਾਹ ਕਰਕੇ ਦੇਖਣਾ ਵੀ ਨਹੀਂ, ਮੌਨ ਧਾਰ ਕਰਕੇ ਰੱਖਣਾ ਹੈ। ਜੇ ਬੋਲਣਾ ਹੋਵੇ ਤਾਂ ਮੂਲ ਮੰਤਰ ਹੀ ਬੋਲ ਕੇ ਪੜ੍ਹਨ ਲੱਗ ਜਾਣਾ। ਬਹਾਲ ਦਾਸ ਜੀ ਨੇ ਸਤ ਬਚਨ ਕਹਿ ਕੇ ਸਿਰ ਝੁਕਾ ਦਿੱਤਾ। ਫਿਰ ਬੇਨਤੀ ਕੀਤੀ, ਮਹਾਰਾਜ, ਜੋ ਸੇਵਾ ਨਗਰ ਵਿੱਚ ਲੱਗੀ ਹੈ ਉਹ ਕਿਸ ਤਰ੍ਹਾਂ ਹੋਵੇਗੀ? ਬਾਬਾ ਜੀ ਨੇ ਫਰਮਾਇਆ, ਆਪ ਹੀ ਪਰਮੇਸ਼ਰ ਕਰਵਾਇਆ ਕਰੇਗਾ। ਚਾਲੀ ਦਿਨ ਮਨ ਅੰਦਰ ਇਹ ਫੁਰਨਾ ਵੀ ਨਹੀਂ ਬਣਾਉਣਾ ਕਿ ਇਹ ਸੇਵਾ ਕੌਣ ਕਰੇਗਾ। ਫਿਰ ਬਹਾਲ ਦਾਸ ਜੀ ਨੇ ਇਹ ਕਮਾਈ ਸ਼ੁਰੂ ਕਰ ਦਿੱਤੀ। ਫਿਰ ਕੀ ਹੋਇਆ, ਇਹੋ ਜਿਹੀ ਅਵਸਥਾ ਬਣ ਗਈ ਜਿਵੇਂ ਕਬੀਰ ਜੀ ਉਚਾਰਨ ਕਰਦੇ ਹਨ, ਅਲੌਤੀ ਕਾ ਜੈਸੇ ਭਇਆ ਬਰੇਡਾ, ਜਿਨ ਪੀਆ ਤਿਨ ਜਾਣਿਆ। ਇਹ ਕਰਨ ਨਾਲ ਪਹਿਲੇ ਦਸ ਦਿਨ ਵਿੱਚ ਅਫੁਰ ਅਵਸਥਾ ਹੋ ਗਈ। ਫਿਰ ਅਨਹਦ ਸ਼ਬਦ ਵਿੱਚ ਤ੍ਰਿਕੁਟੀ ਵਿੱਚੋਂ ਪ੍ਰਕਾਸ਼ ਨਜ਼ਰ ਆਉਣ ਲੱਗ ਪਿਆ। ਆਖਿਰ ਅਜਪਾ ਜਾਪ ਐਸਾ ਆਰੰਭ ਹੋਇਆ ਕਿ ਕੁਦਰਤੀ ਚਸ਼ਮੇ ਵਾਂਗ ਸਿਮਰਨ ਦੀ ਲੜੀ ਚੱਲ ਪਈ। ਇੱਕ ਇਹੋ ਜਿਹਾ ਆਨੰਦ ਆਇਆ ਕਿ ਕਮਾਈ ਵਾਲੀ ਮਨੋਵਸਥਾ ਬਣ ਗਈ। ਜਦੋਂ ਚਾਲੀ ਦਿਨ ਪੂਰੇ ਹੋ ਗਏ, ਫਿਰ ਬਾਬਾ ਜੀ ਨੇ ਕੋਲ ਬੁਲਾ ਕੇ ਬਚਨ ਕੀਤਾ, ਤੂੰ ਦੀਵਾਨਾ ਸੰਤ ਹੈ, ਭੁੱਚੋ ਰਹਿਣ ਸਮੇਂ ਬਾਬਾ ਜੀ ਕਦੇ-ਕਦੇ ਬਚਨ ਕਰਿਆ ਕਰਦੇ ਸਨ, ਅਸੀਂ ਤਿੰਨ ਤਰ੍ਹਾਂ ਦੇ ਸਾਧੂ ਬਣਾਏ ਹਨ, ਦਾਨੇ, ਦੀਵਾਨੇ ਤੇ ਮਸਤਾਨੇ। ਦਾਨੇ ਸਾਧੂ ਹਨ ਬਾਬਾ ਅਨੰਦ ਸਿੰਘ ਜੀ ਮਹਾਰਾਜ ਕਲੇਰਾਂ ਵਾਲੇ। ਸੰਤ ਬਹਾਲਦਾਸ ਜੀ ਨੂੰ ਦੀਵਾਨੇ ਕਿਹਾ ਕਰਦੇ ਸਨ ਤੇ ਸੰਤ ਚਿੰਤ ਰਾਮ ਜੀ ਨੂੰ ਮਸਤਾਨੇ ਦੀ ਉਪਾਧੀ ਦਿੱਤੀ ਹੋਈ ਸੀ। ਬਾਬਾ ਜੀ ਦੇ ਬਚਨਾਂ ਤੇ ਪੂਰੇ ਉਤਰਨ ਬਾਅਦ ਬਹਾਲਦਾਸ ਜੀ ਇੱਕ ਸੰਤ ਦੀ ਉਪਾਧੀ ਪਾ ਗਏ। ਬਹਾਲਦਾਸ ਜੀ ਦੇ ਜਾਪ ਕਰਨ ਸਮੇਂ ਅਤਰ ਸਿੰਘ ਚਾਲੀ ਦਿਨ ਸੇਵਾ ਕਰਦਾ ਰਿਹਾ। ਸੇਵਾ ਤਾਂ ਪਹਿਲਾਂ ਵੀ ਕਰਦਾ ਸੀ, ਪਰ ਇਹਨਾਂ ਦਿਨਾਂ ਵਿੱਚ ਸਾਰੀ ਸੇਵਾ ਅਤਰ ਸਿੰਘ ਨੇ ਕੀਤੀ। ਬਾਬਾ ਜੀ ਨੇ ਅਤਰ ਸਿੰਘ ਨੂੰ ਕੋਲ ਬੁਲਾ ਕੇ ਬਚਨ ਕੀਤਾ, ਅਤਰ ਸਿੰਘ, ਜੋ ਇੱਛਾ ਹੈ ਮੰਗ ਲੈ। ਅਤਰ ਸਿੰਘ ਚੁੱਪ ਹੀ ਖੜੋਤਾ ਰਿਹਾ। ਇਹ ਬਚਨ ਤਿੰਨ ਵਾਰ ਹੋਇਆ, ਪਰ ਅਤਰ ਸਿੰਘ ਚੁੱਪ ਰਿਹਾ। ਮਹਾਂਪੁਰਖ ਤੋਂ ਮੰਗਣ ਵੇਲੇ ਚੁੱਪ ਹੀ ਰਹਿਣਾ ਠੀਕ ਹੈ, ਕਿਉਂਕਿ ਮਨੁੱਖ ਦਾ ਦਾਇਰਾ ਛੋਟਾ ਹੋਣ ਕਰਕੇ ਦੁਨਿਆਵੀ ਚੀਜ਼ ਬਖਸ਼ ਦਿੰਦੇ ਹਨ। ਚੁੱਪ ਰਿਹਾ ਜਾਵੇ ਤਾਂ ਮਹਾਂਪੁਰਖ ਪਤਾ ਨਹੀਂ ਕਿੰਨੀ ਵੱਡੀ ਚੀਜ਼ ਬਖਸ਼ ਦਿੰਦੇ ਹਨ। ਅਤਰ ਸਿੰਘ ਚੁੱਪ ਹੀ ਰਿਹਾ ਤਾਂ ਬਾਬਾ ਜੀ ਨੇ ਬਚਨ ਕੀਤਾ, ਚੰਗਾ ਫੇਰ ਤੈਨੂੰ ਅੱਗੇ ਜਾ ਕੇ ਬਹੁਤ ਕੁਝ ਮਿਲੇਗਾ। ਇਸ ਤਰ੍ਹਾਂ ਸੰਤ ਬਹਾਲਦਾਸ ਜੀ ਇਮਤਿਹਾਨ ਵਿੱਚ ਪਾਸ ਹੋ ਕੇ ਨਿਕਲੇ ਤੇ ਬਾਬਾ ਜੀ ਦੀ ਕਿਰਪਾ ਦੁਆਰਾ ਬਿਨਾਂ ਕੁਝ ਮੰਗੇ ਹੀ ਸਭ ਕੁਝ ਪਾ ਗਏ। ਇੱਕ ਵਾਰ ਬਹਾਲਦਾਸ ਜੀ ਥੋੜ੍ਹੀ ਰਾਤ ਲੰਘਣ ਤੋਂ ਸੇਮੇ ਪਿੰਡ ਨੂੰ ਜਾ ਰਹੇ ਸਨ। ਰਸਤੇ ਵਿੱਚ ਜਾਂਦਿਆਂ ਉਹਨਾਂ ਦੀ ਨਜ਼ਰੀ ਭੇਡਾਂ ਦੇ ਇੱਜੜ, ਬੱਕਰਿਆਂ ਦੇ ਇੱਜੜ ਕਈ ਆਦਮੀ ਜਾ ਰਹੇ ਸਨ। ਆਪ ਨੂੰ ਖਿਆਲ ਆਇਆ ਕਿ ਕੋਈ ਚੋਰ ਪਿੰਡ ਦੇ ਇੱਜੜ ਚੋਰੀ ਕਰਕੇ ਲਿਜਾ ਰਹੇ ਹਨ। ਪਿੰਡ ਪਹੁੰਚ ਕੇ ਜਿਨ੍ਹਾਂ ਕੋਲ ਇੱਜੜ ਸਨ, ਉਹਨਾਂ ਪਾਸ ਗਏ। ਹਰ ਇੱਕ ਨੂੰ ਪੁੱਛਣ ਲੱਗੇ, ਤੁਹਾਡਾ ਇੱਜੜ ਚੋਰੀ ਤਾਂ ਨਹੀਂ ਹੋਇਆ? ਪਰ ਕਿਸੇ ਦਾ ਇੱਜੜ ਚੋਰੀ ਨਹੀਂ ਹੋਇਆ ਸੀ, ਸਭ ਦੇ ਆਪਣੇ ਆਪਣੇ ਘਰ ਸੀ। ਕਾਫੀ ਰਾਤ ਬੀਤ ਜਾਣ ਤੋਂ ਬਾਅਦ ਬਹਾਲਦਾਸ ਜੀ ਘਰ ਪਹੁੰਚੇ। ਸਵੇਰ ਤੋਂ ਪਹਿਲਾਂ ਹੀ ਬਾਬਾ ਜੀ ਕੋਲ ਰੂਮੀ ਪਹੁੰਚ ਕੇ ਰਾਤ ਦੀ ਵਿਆਖਿਆ ਸੁਣਾਈ। ਬਾਬਾ ਜੀ ਕਹਿਣ ਲੱਗੇ, ਇਹ ਇੱਜੜ ਨਹੀਂ ਸੀ, ਇਹ ਚੇਚਕ ਦੀ ਬਿਮਾਰੀ ਸੀ। ਇਹ ਬਿਮਾਰੀ ਪਵੇਗੀ। ਜਿਵੇਂ ਆਜੜੀ ਭੇਡਾਂ ਲੈ ਕੇ ਜਾ ਰਹੇ ਸਨ, ਇਸੇ ਤਰ੍ਹਾਂ ਜਮਦੂਤ ਆਜੜੀ ਲੋਕਾਂ ਨੂੰ ਲਿਜਾ ਰਹੇ ਸਨ। ਹੁਣ ਜਦੋਂ ਤੈਨੂੰ ਇਹ ਕੁਝ ਨਜ਼ਰ ਆਉਣ ਲੱਗ ਪਿਆ ਹੈ, ਤੇਰੀ ਬਿਰਤੀ ਉੱਚੀ ਹੋ ਗਈ ਹੈ। ਹੁਣ ਤੂੰ ਤਾਕਤ ਲੈਣ ਦੇ ਕਾਬਲ ਹੋ ਗਿਆ ਹੈ। ਇਸੇ ਲਈ ਬਹਾਲ ਦਾਸ ਹੁਣ ਤੈਨੂੰ ਤਾਕਤ ਦਿੰਦੇ ਹਾਂ। ਬਹਾਲ ਦਾਸ ਜੀ ਨੇ ਆਦਰ ਨਾਲ ਸਿਰ ਝੁਕਾ ਦਿੱਤਾ। ਬਾਬਾ ਜੀ ਨੇ ਹੁਕਮ ਦਿੱਤਾ, ਬਹਾਲ ਦਾਸ ਨੇ ਸਾਡੀ ਦਸ ਸਾਲ ਸੇਵਾ ਕੀਤੀ ਹੈ, ਇਸ ਲਈ ਤੇਰੀ ਸੇਵਾ ਦੇ ਬੂਟੇ ਨੂੰ ਫਲ ਲੱਗਣਾ ਚਾਹੀਦਾ ਹੈ। ਸੋ ਰਾਤ ਲੰਘਣ ਤੋਂ ਬਾਅਦ ਆ ਜਾਵੀਂ। ਸ਼ਾਮ ਨੂੰ ਬਹਾਲ ਦਾਸ ਜੀ ਘਰ ਚਲੇ ਗਏ। ਅੱਧੀ ਰਾਤ ਹੋਈ ਤੋਂ ਬਾਅਦ ਬਾਬਾ ਜੀ ਕੋਲ ਪਹੁੰਚ ਗਏ। ਨਮਸਕਾਰ ਕੀਤੀ। ਬਾਬਾ ਜੀ ਨੇ ਬੜੇ ਪਿਆਰ ਨਾਲ ਆਪਣੇ ਪਿੱਛੇ ਬੈਠੇ ਜਾਣ ਲਈ ਕਿਹਾ ਤੇ ਹੁਕਮ ਕੀਤਾ, ਬਹਾਲ ਦਾਸ, ਦੇਖ ਸਾਹਮਣੇ ਕੋਈ ਚੀਜ਼ ਤਾਂ ਨਹੀਂ? ਉਹਨਾਂ ਕਿਹਾ, ਮਹਾਰਾਜ, ਕੋਈ ਚੀਜ਼ ਨਹੀਂ। ਬਹਾਲ ਦਾਸ, ਪਿੱਛੇ ਹੋ ਕੇ ਬੈਠ ਜਾ, ਬਾਬਾ ਜੀ ਨੇ ਹੁਕਮ ਕੀਤਾ। ਬਾਬਾ ਜੀ ਨੇ ਅੱਖਾਂ ਤੋਂ ਪੱਟੀ ਖੋਲ੍ਹੀ ਤਾਂ ਸਾਹਮਣੇ ਮੱਕੀ ਦੇ ਟਾਂਡੇ ਪਏ ਸਨ। ਉਹਨਾਂ ਨੂੰ ਅੱਗ ਲੱਗ ਗਈ। ਹੁਕਮ ਕੀਤਾ, ਬਹਾਲ ਦਾਸ, ਅੱਗੇ ਆ ਕੇ ਬੈਠ ਜਾ। ਬਾਬਾ ਜੀ ਦੇ ਅੱਗੇ ਬੈਠ ਕੇ ਬਹਾਲ ਦਾਸ ਜੀ ਹੁਕਮ ਦੀ ਉਡੀਕ ਕਰਨ ਲੱਗੇ। ਹੁਕਮ ਹੋਇਆ, ਜੋ ਕੁਝ ਵੀ ਦਿਸੇ ਦੇਖਦੇ ਰਹਿਣਾ, ਬੋਲਣਾ ਨਹੀਂ। ਬਹਾਲ ਦਾਸ ਜੀ ਦੇਖਦੇ ਰਹੇ ਕਿ ਬਾਬਾ ਜੀ ਦੇ ਅੱਗੇ ਪਿੱਛੇ ਕਿੰਨੇ ਹੀ ਦੇਵੀ ਦੇਵਤੇ ਫਿਰਦੇ ਹਨ। ਬਹੁਤ ਕੁਝ ਨਜ਼ਰ ਆਇਆ। ਆਪ ਚੁੱਪਚਾਪ ਦੇਖਦੇ ਰਹੇ। ਉਸ ਸਮੇਂ ਸਭ ਪਾਸੇ ਪ੍ਰਕਾਸ਼ ਹੀ ਪ੍ਰਕਾਸ਼ ਦਿਸਿਆ। ਕੁਝ ਸਮਾਂ ਇਹ ਨਜ਼ਾਰਾ ਅੱਖਾਂ ਅੱਗੇ ਰਿਹਾ। ਜਿਸ ਵਕਤ ਆਪਣੀ ਲੀਲਾ ਸਮਾਪਤ ਕੀਤੀ, ਇਹ ਸਭ ਕੁਝ ਦਿਖਾ ਕੇ ਬਾਬਾ ਜੀ ਨੇ ਬਚਨ ਕੀਤਾ, ਬਹਾਲ ਦਾਸ, ਕੋਲ ਆ ਜਾ। ਬਹਾਲ ਦਾਸ ਜੀ ਕੋਲ ਆ ਕੇ ਬੈਠ ਗਏ। ਬਾਬਾ ਜੀ ਨੇ ਪਿੱਠ ਤੇ ਇੱਕ ਮੁੱਕੀ ਮਾਰੀ ਤੇ ਫਿਰ ਪੁੱਛਣ ਲੱਗੇ, ਪੀੜ ਤਾਂ ਨਹੀਂ ਲੱਗੀ? ਬਹਾਲ ਦਾਸ ਜੀ ਨੇ ਉੱਤਰ ਦਿੱਤਾ, ਨਹੀਂ ਮਹਾਰਾਜ। ਫਿਰ ਬਾਬਾ ਜੀ ਨੇ ਬਚਨ ਕੀਤਾ, ਲੈ ਬਹਾਲ ਦਾਸ, ਹੁਣ ਦੁਨੀਆ ਦੇ ਲੋਕ ਤੇ ਮਾਇਆ ਤੇਰੇ ਪਿੱਛੇ ਪਿੱਛੇ ਫਿਰੇਗੀ, ਜਿੱਥੇ ਜੀ ਕਰੇ ਬਹਿ ਜਾਵੀਂ। ਸੋ ਇਸ ਤਰ੍ਹਾਂ ਬਹਾਲ ਦਾਸ ਜੀ ਨੂੰ ਤਾਕਤ ਬਖਸ਼ ਕੇ ਆਪ ਵਿਚਰਨ ਲਈ ਆਦੇਸ਼ ਦੇ ਦਿੱਤਾ।
ਬਹਾਲ ਦਾਸ ਜੀ ਦਾ ਵੱਖ ਹੋਣ ਨੂੰ ਦਿਲ ਨਹੀਂ ਕਰਦਾ ਸੀ, ਪਰ ਮਜਬੂਰ ਸਨ, ਬਚਨ ਮੰਨਣਾ ਪੈਂਦਾ ਸੀ। ਸੋ ਬਹਾਲ ਦਾਸ ਜੀ ਨੇ ਸੇਵਾ ਕਰਕੇ ਆਪਣਾ ਲੋਕ ਪਰਲੋਕ ਸਵਾਰ ਲਿਆ। ਅਧਿਆਪਕ ਸਕੂਲ ਦਾ ਹੋਵੇ ਜਾਂ ਕਾਲਜ ਦਾ ਹੋਵੇ, ਜਦੋਂ ਸ਼ਾਗਿਰਦ ਆਪਣੀ ਵਿੱਦਿਆ ਪ੍ਰਾਪਤ ਕਰਕੇ ਸਕੂਲ ਜਾਂ ਕਾਲਜ ਨੂੰ ਛੱਡ ਕੇ ਜਾਂਦਾ ਹੈ ਤਾਂ ਉਸ ਨੂੰ ਅਧਿਆਪਕ ਬੜੇ ਪ੍ਰੇਮ ਨਾਲ ਵਿਦਾਇਗੀ ਦਿੰਦਾ ਹੈ ਤੇ ਸ਼ੁਭ ਕਾਮਨਾਵਾਂ ਦਿੰਦਾ ਹੈ, ਕਿਉਂਕਿ ਜ਼ਿੰਦਗੀ ਵਿੱਚ ਆਪਣੇ ਆਪ ਨੂੰ, ਸਕੂਲ ਨੂੰ ਤੇ ਅਧਿਆਪਕ ਦੇ ਨਾਮ ਨੂੰ ਚਾਰ ਚੰਨ ਲਾ ਦੇਵੇ। ਇਸੇ ਤਰ੍ਹਾਂ ਬਹਾਲ ਦਾਸ ਜੀ ਤੋਂ ਦਸ ਸਾਲ ਦੀ ਕਠਿਨ ਸੇਵਾ ਲੈ ਕੇ ਹਰ ਪ੍ਰੀਖਿਆ ਵਿੱਚੋਂ ਪਾਸ ਹੋਣ ਤੋਂ ਬਾਅਦ ਬਾਬਾ ਜੀ ਨੇ ਉਹਨਾਂ ਨੂੰ ਸੰਤ ਬਹਾਲ ਦਾਸ ਦੀ ਉਪਾਧੀ ਦੇ ਕੇ ਵਿਦਾਇਗੀ ਦੇ ਦਿੱਤੀ। ਅਥਾਹ ਪਿਆਰ ਹੋਣ ਕਰਕੇ ਸੰਤ ਬਹਾਲ ਦਾਸ ਜੀ ਦਾ ਵਿਛੜਨ ਨੂੰ ਦਿਲ ਨਾ ਕਰੇ, ਪਰ ਆਪ ਗੁਰੂ ਦੇ ਸਤ ਬਚਨ ਦੇ ਅਧਿਕਾਰੀ ਸਨ। ਬਾਬਾ ਜੀ ਨੇ ਬਹਾਲ ਦਾਸ ਜੀ ਨੂੰ ਤੋਰਨ ਤੋਂ ਪਹਿਲਾਂ ਕੁਝ ਨਿਯਮ ਦੱਸੇ। ਪਹਿਲਾਂ ਇਹ ਕਿ ਕਿਸੇ ਨਾਲ ਬਹੁਤਾ ਮੋਹ ਨਹੀਂ ਰੱਖਣਾ, ਕਿਸੇ ਨੂੰ ਦੂਰ ਨਹੀਂ ਕਰਨਾ ਤੇ ਨਾ ਨੇੜੇ ਕਰਨਾ। ਦੂਜਾ, ਜੋ ਕੋਈ ਸੇਵਾ ਕਰੇ ਤਾਂ ਪੂਰੀ ਸੇਵਾ ਤੇ ਪਰਖ ਤੋਂ ਬਾਅਦ ਕੁਝ ਬਚਨ ਕਰਨਾ ਹੈ, ਐਵੇਂ ਨਹੀਂ ਕਰਦੇ ਰਹਿਣਾ। ਨਿਤਨੇਮ ਦੀ ਲੜੀ ਨਹੀਂ ਟੁੱਟਣ ਦੇਣੀ, ਇਹਨਾਂ ਅਸੂਲਾਂ ਤੇ ਬਣੇ ਰਹਿਣਾ ਹੈ। ਬਹਾਲ ਦਾਸ ਜੀ ਨੂੰ ਵਿਦਾ ਕਰਕੇ ਬਾਬਾ ਜੀ ਇਕੱਲੇ ਹੀ ਨਿਰੰਕਾਰ ਦੀ ਛਤਰ ਛਾਇਆ ਥੱਲੇ ਰੂਮੀ ਵਿੱਚ ਬੈਠੇ ਹਨ। ਬੇਫਿਕਰ ਤੇ ਬੇਪਰਵਾਹ ਸ਼ਹਿਨਸ਼ਾਹ ਪਰਮੇਸ਼ਰ ਦੇ ਗੁਣ ਗਾ ਰਹੇ ਹਨ। ਕੋਈ ਸੇਵਾਦਾਰ ਨਹੀਂ, ਕੋਈ ਭੋਜਨ ਲਿਆਉਣ ਵਾਲਾ ਨਹੀਂ, ਪਰ ਡੋਰੀ ਛੱਡੀ ਹੈ ਉਹ ਸੱਚੇ ਉੱਪਰ, ਆਪ ਹੀ ਸਭ ਕੁਝ ਦੇਵੇਗਾ।